ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬੀਐਫਏ ਮੇਲੇ ਤੇ ਆਏ ਸੀ ਤੇ ਆਹ ਭਰਾ ਆਪਣਾ ਗੁਰੀ ਆਪਣੇ ਤੋਂ ਵੀਰੇ ਰੌਣਕ ਮੱਝ ਦਾ ਇਹ ਕੱਟਾ ਲੈ ਕੇ ਆਇਆ ਸੀ। ਐਮ ਅਠਾਸੀ ਚੌਂਹਠ ਦਾ ਬੱਚਾ ਹੈਗਾ ਇਹ ਤੇ ਮਾਂ ਵੀਰੇ ਰੌਣਕ ਹੈ ਇਹਦੀ। ਲੈਬ 'ਚ ਵੀਰੇ ਜਮਾ ਆਪਾਂ ਨੈਚੁਰਲ ਜਿਹੜੀ ਚਵਾਈ ਹੋਈ ਆ ਉੱਨੀ ਕਿਲੋ ਛੇ ਸੌ ਤੇ ਕੁਛ ਗ੍ਰਾਮ ਦੀ ਆ। ਤੇ ਬਾਈ ਆ ਬਾਸੀ ਅਰਕ ਪਿੰਡ ਆ ਵੀਰ ਦਾ ਤੇ ਜ਼ਿਲ੍ਹਾ ਸੰਗਰੂਰ ਆਪਣੇ ਤੋਂ ਲੈ ਕੇ ਆਇਆ ਸੀ ਭਰਾ। ਇਹਨੂੰ ਬਾਈ ਨੂੰ ਜਦੋਂ ਇਹਨੇ ਕੱਟਾ ਲਿਆ, ਬਹੁਤ ਭਰਾ ਮੈਨੇ ਐਂ ਵੀ ਕਿਹਾ ਬਾਈ ਵੀਹ ਕਿਲੋ ਵਾਲੀ ਤਾਂ ਕੋਈ ਨਹੀਂ ਕੱਟਾ ਦਿੰਦਾ, ਐ ਨਹੀਂ ਦਿੰਦਾ। ਮੈਂ ਬਾਈ ਨੂੰ ਐਂ ਵੀ ਕਿਹਾ ਸੀ ਵੀਰੇ ਆਪਣੀ ਮੱਝ ਦਾ ਜਦੋਂ ਮਰਜ਼ੀ ਬਲੱਡ ਲੈ ਜੀ ਹਨਾ, ਜੇ ਤੈਨੂੰ ਕੱਟੇ 'ਚ ਇੱਕ ਪਰਸੈਂਟ ਵੀ ਕੋਈ ਗਲਤ ਲੱਗੇ ਵੀ ਗਲਤ ਦੇਤਾ ਜਾਂ ਹਨਾ ਸੀਮਨ ਕੋਈ ਉਹ ਹੋ ਗਿਆ ਤਾਂ ਆਪਣੇ ਕੋਲੇ ਆ ਜੀ ਯਾਰ। ਤੇ ਬਾਕੀ ਬਾਈ ਹੁਣ ਮੇਲਿਆਂ 'ਚ ਲੈ ਕੇ ਆਇਆ। ਪਹਿਲਾਂ ਤਾਂ ਕੋਟੜੇ ਕਲਾਂ ਸੀਗਾ ਉਹ, ਮਾਨਸਾ ਜ਼ਿਲ੍ਹੇ 'ਚ ਕੋਟੜਾ ਕਲਾਂ ਮੇਲਾ ਸੀ ਵੀਰੇ, ਉੱਥੇ ਤਾਂ ਨੰਬਰ ਲਿਆ ਤੀਸਰਾ। ਤੇ ਇੱਥੇ ਪਹਿਲੇ ਕਿੰਨੇ ਦਸ 'ਚ ਆ ਗਿਆ ਬਾਈ? ਪਹਿਲੇ ਦਸ 'ਚ ਇੱਥੇ ਦਸਵਾਂ ਨੰਬਰ ਇੱਥੇ ਆਇਆ ਵੀਰੇ ਕੱਟੇ ਦਾ। ਤੇ ਬਾਕੀ ਤੁਸੀਂ ਆ ਗੁਰੀ ਨਾਲ ਗੱਲ ਕਰ ਲਓ, ਗੁਰੀ ਬਾਈ ਨਾਲ ਕਰਾ ਦੇਣਾ ਵੀ ਕਿਵੇਂ ਬਾਈ ਨੇ ਹਨਾ। ਲੈ ਵੀਰੇ ਫੜੀ, ਕਿਵੇਂ ਲੱਗਿਆ ਗੁਰੀ ਆਪਣਾ ਕੱਟਾ ਵੀਰੇ? ਵਧੀਆ ਰਿਜ਼ਲਟ ਮਿਲਿਆ?
ਹਾਂਜੀ ਬਾਈ ਜੀ, ਬਹੁਤ ਵਧੀਆ ਰਿਜ਼ਲਟ ਹੈਗਾ।
ਤੇਰੇ ਇਹਦੇ ਪਿੰਡ ਦਿਆਂ ਦੇ ਵੀ ਮੈਨੂੰ ਫੋਨ ਆਏ ਸੀ ਇੱਕ ਦੋ ਦੇ, ਬਾਈ ਸਾਨੂੰ ਦੇ ਦੇ ਕੋਈ ਯਾਰ ਜੇ ਬੱਚਾ ਹੈਗਾ। ਮੈਂ ਕਿਹਾ ਵੀਰੇ ਹਜੇ ਤਾਂ ਕੁਛ ਨਹੀਂ, ਇੱਕ ਬੱਚਾ ਹੀ ਸੀਗਾ ਉਹ ਆਪਾਂ ਬਾਈ ਨੂੰ ਦੇਤਾ। ਤੇ ਉੱਥੇ ਤੀਸਰਾ ਨੰਬਰ ਸੀ ਗੁਰੀ?
ਹਾਂਜੀ ਬਾਈ, ਕੋਟੜ ਕਲਾਂ ਤੀਸਰਾ ਸੀ।
ਤੀਸਰਾ ਸੀਗਾ, ਇੱਥੇ ਦਸਵਾਂ ਹੈਗਾ।
ਇਹਦੇ ਦਸਵਾਂ ਨੰਬਰ ਆ।
ਠੀਕ ਆ ਠੀਕ ਆ। ਬਾਕੀ
ਇਹ ਸਾਣ ਇਹ ਇੰਡੀਆ ਦਾ ਸੀਗਾ, ਮਤਲਬ ਕਿ ਸਾਰੇ ਕਿਤੇ ਦਾ ਸੀਗਾ, ਉਹ ਕੱਲਾ ਪੰਜਾਬ ਦਾ ਸੀ।
ਹਾਂ ਉਹਦਾ ਪੰਜਾਬ ਦਾ, ਇੱਥੇ ਤਾਂ ਬਹੁਤ ਦੂਰੋਂ ਦੂਰੋਂ।
ਹਾਂਜੀ ਬਾਈ, ਹਾਂਜੀ ਹਾਂ, ਔਰ ਸੱਤਰ ਸੀਗੇ ਵੀਰੇ।
ਕਿੰਨੇ ਸੀਗੇ ਟੋਟਲ ਬੱਚੇ ਇੱਥੇ ਆਏ? ਸੱਤਰ। ਸੱਤਰ ਚੋਂ ਵੀਰੇ ਦਸ ਚ ਆਉਣਾ ਬਹੁਤ ਕੋਈ ਸੌਖੀ ਚੀਜ਼ ਨਹੀਂ, ਬਹੁਤ ਮਿਹਨਤ ਕਰਨੀ ਪੈਂਦੀ ਆ। ਤੇ ਬਾਕੀ ਤੁਸੀਂ ਚੀਜ਼ ਦੇਖ ਲਓ, ਆਹ ਦੇਖੋ, ਆਹ ਦੇ ਜਮਾ ਜੈਡ ਬਲੈਕ ਆ। ਤੇ ਡਾਕਟਰ ਜੱਗੀ ਨੇ ਉਹ ਵੀ ਅੱਜ ਮੇਲੇ 'ਚ ਭਰਾ ਨਾਲ ਆਇਆ, ਕਹਿੰਦਾ ਆਪਾਂ ਚੱਲਦੇ ਆਂ ਦੇਖ ਕੇ ਆਵਾਂਗੇ ਯਾਰ ਆਪਣਾ ਹਨਾ ਸੀਮਨ ਭਰਦੇ ਆ, ਡਾਕਟਰਾਂ ਦਾ ਵੀ ਹੌਸਲਾ ਮਿਲਦਾ ਵੀ ਵਧੀਆ ਡਾਕਟਰ ਮਿਲ ਗਿਆ ਤੁਹਾਨੂੰ ਵੀਰੇ ਤਾਂ ਬੱਚੇ ਆਟੋਮੈਟਿਕ ਤੁਹਾਡੇ ਘਰੇ ਵਧੀਆ ਆਉਣਗੇ। ਹੁਣ ਨਾਲ ਆਏ ਆ ਭਰਾ ਨੂੰ ਦੱਸਾਂਗੇ ਵੀ ਆਹ ਸੀਮਨ ਲੈਣੇ ਆ। ਬਾਈ ਕਹਿੰਦਾ ਜੋ ਤੁਹਾਡਾ ਚਿੱਤ ਕਰਦਾ ਉਹ ਆਪਾਂ ਸਿਲੰਡਰ 'ਚ ਸੀਮਨ ਪਾ ਲਾਂਗੇ ਤੇ ਉਹੀ ਆਪਾਂ ਆਪਦੀਆਂ ਮੱਝਾਂ ਤੇ ਵਰਤ ਲਾਂਗੇ। ਤੇ ਨਾਲ ਇੱਕ ਵੀਰ ਆਇਆ ਆਪਣਾ ਸ਼ੌਂਕੀ ਡੈਰੀ ਫਾਰਮ ਵਾਲਾ ਗਾ ਮੁੰਡਾ, ਇਹ ਵੀ ਡਾਕਟਰੀ ਦਾ ਕੰਮ ਕਰਦਾ। ਇਹਦਾ ਪਿੰਡ ਆ ਬਠਿੰਡੇ ਜ਼ਿਲ੍ਹੇ 'ਚ ਸਿਵੀਆਂ ਪਿੰਡ ਆ ਬਾਈ ਦਾ। ਤੇ ਮੇਰਾ ਵੀਰੇ ਕੋਟਭਾਰਾ ਪਿੰਡ ਆ, ਜ਼ਿਲ੍ਹਾ ਬਠਿੰਡਾ, ਤੇ ਡਾਕਟਰ ਆਪਣਾ ਰਾਏਖਾਨੇ ਤੋਂ ਜੱਗੀ। ਦਿਖਾ ਦੇ ਨਿੱਕੇ, ਉਹ ਕੱਟੀ ਵੀ ਦਿਖਾ ਦੇ ਭਰਾਵਾਂ ਦੀ।
ਨਹੀਂ, ਆਪਣਾ ਸਮਾਨ ਆਪਾਂ ਨਹੀਂ ਕੱਢ
ਰੋਕ ਲੈ ਵੀਡੀਓ, ਇਹ ਤੋਂ ਰੋਕ।
ਠੀਕ ਹੈ।
ਹਾਂਜੀ ਬਾਈ ਜੀ, ਇੱਕ ਆ ਭਰਾਵਾਂ ਨੇ ਝੋਟੀ ਆ, ਖੀਰੀਆਂ ਚਾਹੀਏ ਨਾ ਵੀਰੇ, ਇਹ ਖੀਰੀ ਆ ਇਹ?
ਡਾਕਟਰ ਆਈ ਮੈਂ ਉਧਰ ਏਰੀਏ ਜੀ। ਨਹੀਂ, ਦੋ ਦੰਦ ਆ ਵੀਰੇ।
ਅੱਛਾ, ਦੋ ਦੰਦ ਦਾ ਮੁਕਾਬਲਾ ਸੀ ਵੀਰੇ ਬਿਊਟੀ ਕੰਪੀਟੀਸ਼ਨ ਦਾ। ਤੇ ਕਿੰਨਵੇਂ ਨੰਬਰ ਤੇ ਆਈ ਆ?
ਇਹ ਅੱਠਵੇਂ ਨੰਬਰ ਤੇ ਆਈ ਹੈ ਜੀ।
ਅੱਠਵੇਂ ਨੰਬਰ ਤੇ। ਇਹਦਾ ਪਿਓ ਕਿਹੜਾ ਗਾ?
ਇਹਦਾ ਪਿਓ ਹੈਗਾ ਕੋਹੀਨੂਰ ਜੀ, ਲక్ష్ਮੀ ਡੇਅਰੀ ਫਾਰਮ।
ਕੋਹੀਨੂਰ ਆ। ਇਹ ਵੀਰੇ ਆਪਣਾ ਉਹ ਗੁਰੀ ਭਰਾ ਉਹਨੂੰ ਕੱਟਾ ਦਿੱਤਾ ਸੀ, ਉਹਨਾਂ ਦੇ ਮਿੱਤਰ ਹੀ ਆ ਇਹ। ਤੁਸੀਂ ਏਆਈ ਦਾ ਕੰਮ ਕਰਦੇ?
ਹਾਂ ਜੀ, ਮੈਂ ਪ੍ਰੈਕਟਿਸ ਕਰਦਾ ਜੀ, ਆਪਣਾ ਫਾਰਮਰ ਆ ਗੁਰੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਬਾਈ, ਇਹਨਾਂ ਤੋਂ ਹੀ ਸੀਮਨ ਸੁਮਨ ਭਰਾਉਂਦੇ ਆ ਉਹ, ਬਾਸੀ ਅਰਕ ਤੇ ਜ਼ਿਲ੍ਹਾ ਸੰਗਰੂਰ ਆ ਭਰਾਵਾਂ ਦਾ। ਤੇ ਆ ਕੱਟੀ ਆਈ ਆ ਅੱਠਵੇਂ ਨੰਬਰ ਤੇ, ਕੋਹੀਨੂਰ ਦੀ ਆ, ਬਹੁਤ ਸੋਹਣੀ ਆ ਵੀਰੇ, ਬਿਊਟੀ ਬੈਟੀ ਚ ਪੂਰੀ ਫੁੱਲ ਆ।
ਲక్ష్ਮੀ ਵਾਲੇ ਕੋਹੀਨੂਰ ਦੀ ਹੈ ਜੀ।
ਹਾਂਜੀ ਹਾਂਜੀ।
ਹਾਂ ਜੀ।
ਕਿੰਨੀਆਂ ਸੀਗੀਆਂ ਇਹ ਚ?
ਇਹ 'ਚ ਚਾਲੀ ਝੋਟੀਆਂ ਦੀ ਵੀਰੇ ਤਕਰੀਬਨ ਪੂਰੇ ਪੰਜਾਬ ਇੰਡੀਆ ਦੀਆਂ, ਹਰਿਆਣੇ ਦੀਆਂ ਵੀ ਨੇ ਵਿੱਚ।
ਠੀਕ ਆ ਠੀਕ ਆ, ਚਾਲੀ ਚੋਂ ਅੱਠਵੇਂ ਨੰਬਰ ਤੇ ਆ ਗਏ, ਬਹੁਤ ਵਧੀਆ ਵੀਰੇ।
ਅੱਠਵੇਂ ਨੰਬਰ ਤੇ।
ਬਾਕੀ ਇਧਰੋਂ ਘੁਮਾ ਦੇ ਨਿੱਕੇ, ਆ ਦਿਖਾ ਦੇ।
ਇਹਦਾ ਕਿਵੇਂ ਹਜੇ ਹੋਣਾ ਮੁਕਾਬਲਾ ਤੇ
ਇਹਦਾ ਮੁਕਾਬਲਾ ਵੀਰੇ ਕੱਲ੍ਹ ਨੂੰ ਹੋਣਾ ਛੇ ਤੋਂ ਬਾਰਾਂ ਮਹੀਨੇ ਵਾਲੇ ਚ।
ਅੱਛਾ।
ਇਹ ਆਪਣੀ A B C ਵੀਰਾਬਲੀ ਅਭਿਮਨਿਊ ਦੀ ਕੱਟੀ ਆ ਜੀ।
ਅਭਿਮਨਿਊ ਦੀ।
ਇਹਨੇ ਪਰਸੋਂ ਨੂੰ ਇੱਕ ਸਾਲ ਦੀ ਹੋਣਾ।
ਅੱਛਾ।
ਇਹਦਾ ਚਾਰ ਦਸੰਬਰ ਦਾ ਜਨਮ।
ਆਹ ਦੇਖੋ, ਇਹ ਉੱਥੇ ਹੋ ਕੇ ਦਿਖਾਈ ਨਿੱਕਿਆ ਪੂਰੀ ਸਾਰੀ ਕੱਟੀ। ਇਹ ਹੁੰਦੀ ਹੈ ਮਿਹਨਤ। ਇੱਕ ਸਾਲ ਦੀ ਆ ਪੂਰੀ। ਨਿੱਕੇ ਪਿੱਛੇ ਤੋਂ ਹੋ ਕੇ ਗੈਪ ਗੂਪ ਦਿਖਾ ਦੇ ਤੇ ਮੰਨ ਕੇ ਹਾਈਟ ਦਿਖਾ। ਆਹ ਹਾਈਟ ਦੇਖ ਲਓ ਵੀਰੇ, ਕੱਦ ਅਭਿਮਨਿਊ ਦੀ ਆ। ਇਹ ਵੀ A B C ਵੀਰਾਵਲੀ ਵਾਲਿਆਂ ਦੀ ਅਭਿਮਨਿਊ ਵੀਰੇ।
A B C ਵੀਰਾਬਲੀ।
ਉਹ ਸੈਕਸਡ ਸੀਮਨ ਵੀ ਤਿਆਰ ਕਰਦੇ ਆ, ਬਹੁਤ ਅਹ, ਸੀਮਨ ਹੈਗੇ ਉਹਨਾਂ ਦੇ। ਤੇ ਸਾਲ ਦੀ ਹੋਣਾ, ਖੀਰੀਆਂ ਚ ਕੰਪੀਟੀਸ਼ਨ ਆ ਨਾ ਸਾਲ ਛੇ ਤੋਂ ਬਾਰਾਂ ਮਹੀਨੇ ਵਾਲਾ ਕੰਪੀਟੀਸ਼ਨ ਆ, ਇਹ ਲੜੂਗੀ।
ਬੱਚਿਆਂ 'ਚ, ਮਤਲਬ ਛੇ ਤੋਂ ਬਾਰਾਂ ਮਹੀਨੇ ਕੱਲ੍ਹ ਨੂੰ ਆ ਵੀਰੇ।
ਵਾਹਿਗੁਰੂ ਮਿਹਰ ਕਰੇ, ਭਰਾ ਦਾ ਵਧੀਆ ਨੰਬਰ ਆਵੇ। ਜਿਵੇਂ ਆਪਣੇ ਉਹ ਕਾਲੂ ਨੇ ਨਾਂ ਰੋਸ਼ਨ ਕਰਿਆ ਭਰਾਵਾਂ ਦਾ, ਸਾਰੇ ਮਿਹਨਤ ਜਿਹੜਾ ਕਰਦਾ ਨਾ ਯਾਰ, ਫਲ ਮਿਲੂਗਾ ਉਹਨੂੰ ਭਰਾਵੋ। ਮੇਲੇ ਜਾ ਕੇ ਇਹੀ ਚੀਜ਼ਾਂ ਸਿੱਖਦੇ ਆ। ਆਹ ਦੇਖ ਲੈ, ਤੇਲ ਬੰਦਾ ਇੱਥੇ ਆਪ ਵਾਲਾਂ ਤੇ ਲਾਇਆ ਨਹੀਂ ਤੇ ਇੱਥੇ ਇਹਨੂੰ ਚਮਕਾ ਰੱਖਿਆ। ਨਹੀਂ ਹੁਣ ਨਵਾਂ ਨਵਾਂ ਮੇਲੇ ਜਾ ਕੇ ਸ਼ੌਂਕ ਵੀ ਪਊ ਮੁੰਡਿਆਂ ਨੂੰ, ਫਿਰ ਦੋ ਚਾਰ ਦਿਨ ਹੀ ਗੋਹਾ ਟਾਲਣਗੇ ਉਹ ਵੀਰੇ। ਤੀਜੇ ਦਿਨ ਫਿਰ ਜਿੱਥੇ ਖੜੀ ਆ ਤਾਂ ਖੜੀ ਆ। ਉਵੇਂ ਨਹੀਂ ਵੀਰੇ ਪਾਲਦੀਆਂ, ਜਾਂ ਤਾਂ ਪੂਰਾ ਤਣੋ ਮਨੋ ਫੇਰ ਇੱਕ ਸਾਲ ਦੀ ਐਡੀ ਬਣਦੀ ਹੈ ਤੇ ਡੇਢ ਸਾਲ ਦੀ ਇਹ ਸੀਮਨ ਲੈ ਜੂਗੀ।
ਦੋ ਤਾਂ ਹੀਟਾਂ ਸੀਮਨ ਉਹ ਕਰਤੀਆਂ ਮਿਸ।
ਦੋ ਹੀਟਾਂ ਮਿਸ ਕਰਾਤੀਆਂ। ਇਹ ਦੇਖ ਲੈ ਵੀਰੇ, ਇੱਕ ਸਾਲ ਦੀ ਕੱਟੀ ਦੀਆਂ ਦੋ ਹੀਟਾਂ ਮਿਸ ਕਰਾਤੀਆਂ। ਜੇ ਸਹੀ ਯਾਰ ਪਾਲਾਂਗੇ ਤੇ ਨਹੀਂ ਇੱਥੇ ਤਿੰਨ ਤੋਂ ਚਾਰ ਸਾਲਾਂ ਦੀ ਜਾ ਕੇ ਝੋਟੀ ਬਣਦੀ ਆ। ਆਮ ਜਿਹੜੀ ਕੱਲੀ ਤੂੜੀ ਸਿੱਟੀ ਜਾਂਦੇ ਆ, ਗੋਹਾ ਟਾਲੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ। ਕਿੱਥੇ ਝੋਟੀ ਨੇ ਢਾਈ ਤੋਂ ਤਿੰਨ ਸਾਲਾਂ ਦੀ ਸੂਪੀ ਤਾਂ ਆਪੀ ਕਮਾਈ ਹੋਊਗੀ, ਹਨਾ ਵੀਰੇ? ਤੇ ਨਾਲੇ ਆਏ ਨਹੀਂ, ਜੇ ਦੇਸੀ ਪਾਲੋਗੇ ਤਾਂ ਉਹ ਖਾ ਜੂਗੀ ਦੁੱਗਣਾ ਖਰਚਾ, ਤੇ ਜੇ ਨਸਲ ਵਾਲੀ ਹੋਊ ਨਾਲੇ ਤਾਂ ਵੀਰੇ ਵਿਕੂ ਵਧੀਆ ਤੇ ਨਾਲੇ ਮਿਹਨਤ ਦਾ ਮੁੱਲ ਤੁਹਾਡਾ ਵਧੀਆ ਮੁੜੂਗਾ। ਬਾਕੀ ਸਾਰਾ ਮੇਲਾ ਤੁਹਾਨੂੰ ਦਿਖਾਉਣੇ, ਅੱਜ ਵੀਡੀਓ ਹੀ ਬਣਾਉਣੂਗਾ ਆਪਾਂ ਚੰਗੇ ਚੰਗੇ ਭਰਾਵਾਂ ਦੀਆਂ, ਤੇ ਜਿਹੜੇ ਆਮ ਬੰਦੇ ਆਏ ਆ, ਕਿਸੇ ਦੀ ਮਸ਼ਹੂਰੀ ਨਹੀਂ ਕਰਨਾ ਇਹ ਵੀਰੇ, ਆਮ ਬੰਦਿਆਂ ਦੀ ਵੀਡੀਓ ਬਣਾਵਾਂਗੇ। ਬਾਕੀ ਸਾਰੇ ਵੀਰਾਂ ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਜੀ।